ਉਹ ਜੀ ਦਾਰਾ ਸੋ ਇਹ ਤੁਹਾਰੇ ਇਧਰ ਬੁਲਾਈ ਆ ਵਾਹ ਇਹ ਦੇਖੀ ਸੀ ਮੇਰੇ ਨੂੰ ਬਾਈਟ ਕਰ ਲਈਏ ਥੋੜੀ ਥੋੜੀ ਵਾਹਦਾ ਹੋਈ ਹੈ ਜੇ ਤੁਹਾਨੂੰ ਤਾਂ ਕੋਈ ਨਹੀਂ ਕਰਦਾ ਇਸ ਵਿੱਚ ਆਇਦਨ ਕੁਝ ਤੋਂ ਆਦੇ ਨੂੰ ਵੀ ਕਰਦੇ ਹੋ ਠੀਕ ਹੈ ਠੀਕ ਚਾਹ ਮੈਂ ਕਾਲ ਕਰਨਾ ਹੈ ਚਾਹ ਕੋਈ ਦੱਸ ਦੇ ਦਾਰਦੀ ਤੇ ਰਾਤ ਤੱਕ ਵੀ ਮਨ ਨੂੰ ਦਾਈਨ ਉਹ ਜਿਹੜਾ ਉਹ ਇੱਕ ਮਾਇਓ ਇੱਧਰ ਮੁਕਾਈ ਹੈ ਮੈਂ ਬਾਈਟ ਕਰ ਲੀਏ ਤੇਰੇ ਪੁੱਤਰ ਕਿੱਥੇ ਲੱਗ ਗਿਆ ਬਾਕੀ ਕੀ ਨਾਦਰਾ ਚੰਦਨ ਗੁਮਾਰ ਚੰਦਨ ਗੁਮਾਰ ਕਿਹੜੀ ਜਗ੍ਹਾ ਰਹਿਣਾ ਚੰਦਨ ਦਾ ਮੁਰਗੀ ਮੱਲਾ ਤੇ ਕੀ ਹੋਇਆ ਕੀ ਪਤਾ ਨਹੀਂ ਜੀ ਪਤਾ ਨਹੀਂ ਇਹ ਮੋੜਾ ਦਾ ਹੀ ਓ ਐਕਸਕਿਊਜ਼ ਵੀ ਹੋਣਾ ਚਾਹੀਦਾ ਇੱਕ ਮਿੰਟ ਚੱਕ ਜਾ ਇਸ ਕੁਝ ਨੂੰ ਮੈਂ ਕਹਿੰਦਾ ਕਿ ਪਾਸ ਖਾ ਲਓ ਪਰ ਇਹ ਕਿਉਂ ਕਿਉਂਕਿ ਡਿਸਟੈਂਸ ਰਹਿ ਗਿਆ ਐਂਟਰੀ ਰੌਂਡ ਐਂਟਰੀ ਦਾ ਪੁਆਇੰਟ ਆਰਜੀ ਦੇ ਦੋ ਸਕੂਲਾਂ ਘਟੇ ਨੇ ਦੋ ਦੇ ਵਿੱਚ ਦੇ ਮਾਰਦੇ ਦਿਖਾਣਾ ਦੀ ਜੜ ਕਿੰਨੀ ਆ ਇਹ ਮੱਤਰੇ 500 ਕਿੰਨੇ ਆ ਫੋਟੋ ਵੀ ਨਹੀਂ ਕੋਈ ਆ ਆ ਮਾਦੇ ਨਹੀਂ ਫੋਟੋ ਲਓ ਜੀ ਮਾ ਮਾ ਦਿੱਤਾ ਆਹ ਪੈਨਵਾ ਲੈ ਗਿਆ ਲਾਜ ਜਾਓ ਜੀ ਸ਼ਿਕਾਇਤ ਨਹੀਂ ਅੱਜ ਦੇ ਅੰਦਰੋਂ ਚੱਲ ਕੋਈ ਪਜਾਮੇ ਜੀ ਹੋਣ ਉੱਥੇ ਮਾਰੇ ਥੱਲੇ ਥੱਲੇ ਜਾਓ ਯਾਰ ਕੁੜੀਆਂ ਮੰਗ ਸੁਰੱਖੀ ਹੋਇਆ ਕੀ ਉਸਲੇ ਮੌਕੇ ਦੇ ਮੌਕੇ ਦੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮਾੜੀ ਇਹ ਮੈਂ ਸਾਡ ਨੂੰ ਕਰ ਲਓ ਅਗਲਾ ਗਲਮੇ ਆਣ ਕੇ ਪੈਂਦਾ ਆ ਬਸ ਤੁਸੀਂ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਦਾ ਫਾਇਰ ਚਲਾਇਆ ਗਿਆ ਸਾਡੇ ਤੇ ਤੇਰੇ ਕਿਥੇ ਲੱਗੀ ਮੇਰੇ ਪੜਚ ਲੱਗੀ ਭਾਜੀ ਉਹ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ ਇਹ ਵਾਰਵਾਦ ਹੈ ਕੀ ਆ ਸਾਦੂਆ ਮੰਡੇ ਬੱਲੇ ਸਾਦੂਆ ਮੰਡੇ ਸਟਾਪ ਰੋਡ ਦੀ ਸਟਾਪ ਰੋਡ ਸਾਦੂਆ ਮੰਡੇ ਹਾਂਜੀ ਤੇ ਜਿਹੜੇ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਕੋਈ ਜਾਣ ਪਛਾਣ ਨਹੀਂ ਸਾਡੀ ਕੋਈ ਜਾਣ ਪਛਾਣ ਹੀ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਕਾ ਤੀ ਚਲੋ ਹਾਂਜੀ ਮੈਂ ਆਪਣੇ ਪਛਾਣ ਕਰਨ ਲਈ ਤੇ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਨਾਲ ਮੇਰੇ ਆੜਤੀ ਗੋਲੀ ਤੇ ਲਾਈ ਕਿਹਦਰਾ ਸੋਰਾ ਸੋਰਾ ਫਗਦ ਹੈ ਗਈ ਆ ਹੋਰ ਫਗਦ ਹੋਇਆ ਕੀ ਸੀ ਉਸੇ ਕੋਕਲੇ ਹਾਂਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨਾਂ ਕੋਲ ਗਿਆ ਮੰਗਿਆ ਗੱਡੀ ਦਾ ਉੱਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ ਉੱਤਰ ਕੇ ਮੇਰੇ ਗਲੇ 'ਤੇ ਪਏ ਮੈਂ ਉੱਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ ਉਨਾਂ ਨੇ ਹਾਦਸੇ ਮੇਰੇ ਪੜਤੀ ਹੋ ਗਈ ਤੇ ਬਸ ਇਹ ਗੱਲ ਪੜੀ ਪਛਾਣਦੇ ਨਹੀਂ ਬੰਦੇ ਕਿ ਨਹੀਂ ਆ ਨਾ ਨਾ ਮੇਰੀ ਪਛਾਣ ਨਹੀਂ ਕਾਦੀ ਉਹ ਗੱਡੀ ਤੇ ਹਾਂਜੀ ਮੈਨੂੰ ਗੱਡੀ ਦੀ ਪਛਾਣ ਨਹੀਂ ਆਈ ਮੈਂ A20 ਤੇ ਹਾਂ ਤੁਸੀਂ ਕਾਰਦੇ ਹੋ ਉਹ ਵੀ ਕਾਰਦੇ ਸੀ ਹਾਂਜੀ ਮੰਨ ਲਓ ਕਿ ਪਛਾਣ ਉਹਨਾਂ ਨੇ ਮੈਂ ਕਿਹਾ ਮੈਂ ਜਗ੍ਹਾ ਤੋਂ ਥੋੜੀ ਜੀ ਜੇ ਰਸਤਾ ਮੰਗਿਆ ਜੀ ਹਾਂਜੀ ਉਹ ਆਪਣੀ ਗਰਲਫ੍ਰੈਂਡ ਦਾ ਹੈ ਹੁਣ ਉਹਨੇ ਮੈਨੂੰ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਂਦਾ ਵੀ ਜੀ ਨੋਹਾਂ ਨੂੰ ਨਹੀਂ ਗਿਆ ਨਹੀਂ ਜਾਂਦਾ ਅਛਾ ਜੀ ਕੀ ਨਾਂ ਆਪਾ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਤੁਹਾਡੇ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੇਟੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਇਹ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ ਮੋਟਾ ਪਤਾ ਲੱਗਾ ਮੈਂ ਕਿਹਾ ਮਤਲਬ ਇਹ ਨਹੀਂ ਹਰ ਤੇ ਹੋਣ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰਸਰ ਨਿਕਲਦੀਆਂ ਇੱਥੇ ਹੈ ਕੋਈ ਨਹੀਂ ਬਸ ਚੰ ਨਹੀਂ ਹੈ ਫੇ ਲੈ ਜਾ ਗੋਡੇ ਤੇ ਗੋਲੀ ਲੱਗੀ ਕੋਈ ਨਾ ਦੀ ਕੋਈ ਲਾਕ ਡਾਟ ਆ ਕੀ ਕੋਈ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕੀਤੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਕੋਈ ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਨਾ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ ਛੇ ਹੋਰ ਕੀ ਆਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਹੈ ਕੋਈ ਮੰਗ ਨਹੀਂ ਕਰਦੇ ਆਪਾਂ ਕਹਿੰਨੇ ਬਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਆ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਲਾਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਹੈ ਆਪਾਂ ਨਾ ਕਿਸੇ ਨਾ ਕਿਤੇ ਰੰਜਿਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜਿਸ਼ ਰੱਖਣੀ ਨਹੀਂ ਰੰਜਿਸ਼ ਆ ਗਈ ਨਹੀਂ ਤੁਹਾਡਾ ਕਿਹੜਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦੇ ਦੁਸ਼ਮਣ ਹੈ ਅਜ ਤੱਕ ਅਹੀ ਪੈਂਠਾ ਸਾਲਾ ਹੀ ਨਾ ਕਿਸ ਨੂੰ ਹੋਏ ਕਿਹਾ ਦੇ ਨਾ ਖਵਾਇਆ ਜੀ ਕਿਹਾ ਦੇ ਦਿਖਵਾਇਆ ਠੀਕ ਹੋ ਡਾਕਟਰ ਸਾਹਿਬ ਕੀ ਹੋਇਆ ਹੁਣ ਐਸੋ ਦੇ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪ੍ਰੀਤ ਸੇ ਪੰਨੋ ਫਾਰਮੇਸੀ ਅਫਸਰ ਸਿਵਲ ਹਸਪਤਲ ਪਟਾਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈ ਕਿ ਜੀ ਮੁਰਗੀ ਮੁਹੱਲਾ ਬਟਾਲਾ ਇਹਦੇ ਵੀ ਗਨਛੋੜੇ ਲੱਤਾਂ ਤੇ ਜੀ ਗੋੜੀ ਬੱਜੀ ਜੀ ਤੁਹ ਜੇਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਾਲ son of ਰਜਿੰਦਰ ਕੁਮਾਰ ਇਹਦਾ ਰੈਜੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਗਣ ਛੋਟਾ ਜੀ ਗੋਲੀ ਗੋਲੀ ਲੱਗੀ ਆ ਅਸੀਂ ਇਹ ਤਾਂ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾ ਦੀ ਕੋਈ ਨਾਨਕਾ ਹਸਾ ਰੈਫਰ ਕਰ ਦਿੱਤਾ ਕਿ ਮੈਡੀਸਨ ਆ ਮੁੜਿਆ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚੇ ਲੱਤਾਂ ਤੇ ਲੱਗੀਆਂ ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਆ ਗਈ ਕੋਈ ਹੋਰ ਕੋਈ ਬੰਦਾ ਕਰ ਰਿਹਾ ਨੀ ਹੋਰ ਇਸ ਸਾਲ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਤੇ 10 ਮਿੰਟ ਤੇ ਆਇਆ ਇਹ ਦੋਨਾਂ ਦੇ ਕਿੰਨੇ ਲੱਗਣਗੇ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ ਦੋ-ਦੋ ਤਿੰਨ ਗੋਲੀਆਂ ਬਚੀਆਂ ਹਾਂ ਜੀ ਦੋਨਾਂ ਦੀ ਲੱਤਾਂ ਦੇ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋਲੀਆਂ ਦੇ ਠੀਕ